ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਹੁੰਚੇ ਆ ਮਿੱਤਰੋ ਮੰਡੀ ਮੌੜ, ਵੀਹ ਫਰਵਰੀ ਦੋ ਹਜ਼ਾਰ ਛੱਬੀ। ਬਹੁਤ ਚੰਗੇ ਟੌਪ ਦੇ ਨਗੀਨੇ ਪਹੁੰਚੇ ਹੋਏ ਤਾਂ ਦਿਖਾਉਣੇ ਆ ਤੁਹਾਨੂੰ। ਬਹੁਤ ਮੰਡੀ ਫੁੱਲ ਭਰੀ ਆ ਤੇ ਚੰਗੀਆਂ ਰੌਣਕਾਂ ਲੱਗੀਆਂ ਹੋਈਆਂ, ਤੇ ਬਾਈ ਬਹੁਤ ਸੋਹਣੀ ਝੋਟੀ ਲੈ ਕੇ ਆਇਆ। ਤੇ ਆਰਡਰ ਕੁਆਲਿਟੀ ਚੈੱਕ ਕਰ ਲਓ, ਬਹੁਤ ਵਧੀਆ, ਪਿੱਠ ਪੁੜੇ ਦੀ ਚੰਗੀ ਆ, ਕੱਲੇ ਕੱਲੇ ਥਣ ਪਏ ਆ ਬਾਈ। ਚੈੱਕ ਕਰ ਲਓ ਤਸੱਲੀ ਨਾਲ, ਬਾਕੀ ਗੱਲਬਾਤ ਆਪਾਂ ਬਾਈ ਨਾਲ ਕਰ ਲੈਨੇ ਆ। ਹਾਂਜੀ ਬਾਈ ਜੀ, ਕੀ ਹਾਲ ਆ?
ਠੀਕ ਹੈ ਮਹਾਰਾਜ ਜੀ।
ਕਿਹੜੇ ਪਿੰਡੋਂ ਪਹੁੰਚੇ ਹੋ?
ਤਪਾ ਮੰਡੀ ਤੋਂ ਜੀ, ਜ਼ਿਲ੍ਹਾ ਬਰਨਾਲਾ ਜੀ।
ਜ਼ਿਲ੍ਹਾ ਬਰਨਾਲਾ। ਸੂਈ ਹੋਈ ਮੱਝ ਆ ਜਿਹੜੀ ਤੋਰ ਕੇ ਦਿਖਾਈ ਆ ਇਹ?
ਸੂਈ ਵੀ ਹੈ ਮੱਝ ਜੀ, ਤੇ ਥੋੜੇ ਦਿਨਾਂ ਦੀ ਸੂਈ ਵੀ ਹੈ, ਦੋ ਦੂਜੇ ਸੂਏ ਸੂਈ ਹੈ ਜੀ ਹੁਣ।
ਕਿਹੜੇ ਸੂਏ? ਤੇ ਪਹਿਲੇ ਸੂਏ ਦਾ ਕੀ ਰਿਕਾਰਡ ਆ ਦੁੱਧ ਦਾ?
ਪਹਿਲੇ ਸੂਏ ਰਿਕਾਰਡ ਜੀ ਪੰਦਰਾਂ ਕਿਲੋ ਦਾ ਰਿਕਾਰਡ ਰਿਹਾ ਜੀ, ਹੁਣ ਸਤਾਰਾਂ ਕਿਲੋ ਦੁੱਧ ਹੁੰਦੇ ਜੂ ਜੀ।
ਕੀ ਰੇਟ ਕਰਤਾ?
ਤੇ ਰੇਟ ਤਾਂ ਮੁੱਲ ਤਾਂ ਸਾਢੇ ਤਿੰਨ ਲੱਖ ਕਰਿਆ ਜੀ, ਤੇ ਦੇ ਦਿਆਂਗੇ ਢਾਈ ਤੱਕ ਤਾਂ ਦੇ ਦਿਆਂਗੇ ਜੀ।
ਸਹੀ ਸਹੀ ਗੱਲ ਆ, ਮਾਨਤਾਨ ਵਾਲੀ ਗੱਲ।
ਇਹ
ਨੰਬਰ ਬੋਲ ਦੇ ਫਿਰ ਆਪਦਾ।
ਨੰਬਰ ਅਠਾਨਵੇਂ ਇੱਕ ਬਵੰਜਾ ਚੁਰਾਸੀ ਸੱਤ ਸੌ ਤੇਈ।
ਇੱਕ ਹੀ ਆਪਣੀ ਕੋ ਹੋਰ ਵੀ ਆ ਕੋਈ?
ਨਹੀਂ, ਆ ਨਾਲ ਵਾਲੀ ਮੈਂ ਮਈਆਂ ਦੋ ਨੇ ਜੀ, ਦੋਨੇ ਚੰਗੀਆਂ ਨੇ।
ਇਹਨੂੰ ਵੀ ਦੁਬਾਰੇ ਕਿਹੜਾ ਦਵਾਉਣਾ ਦਾ। ਮੰਡੀ ਮੌੜ ਆ ਮਿੱਤਰੋ, ਵੀਹ ਫਰਵਰੀ ਦੂਜੇ ਮਹੀਨੇ ਦੀ ਵੀਹ ਤਰੀਕ ਆ ਤੇ ਦੋ ਹਜ਼ਾਰ ਛੱਬੀ। ਕੱਲੀ ਕੱਲੀ ਮੱਝ ਦਿਖਾ ਦੂੰ ਤੁਹਾਨੂੰ ਤੋਰ ਕੇ। ਮੋੜ ਲਿਆ ਬਾਈ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰਦੇ ਆ ਨਿੱਤ ਨਵੀਆਂ ਵੀਡੀਓ ਦੇਖਣ ਲਈ। ਪੇਜ ਨੂੰ ਫੋਲੋ ਜ਼ਰੂਰ ਕਰ ਲਿਓ ਬਾਈ। ਇਹ ਵੀ ਸੂਈ ਹੋਈ ਹੈ ਬਾਈ?
ਇਹ ਵੀ ਸੂਈ ਵੀ ਹੈ ਬਾਈ,
ਕਿਹੜੇ ਸੂਏ?
ਇਹ ਤੀਜੇ ਸੂਈ ਹੈ ਬਾਈ। ਹੁਣ
ਤੇ ਇਹਦਾ ਕੀ ਰੇਟ ਕਰਿਆ?
ਮੁੱਲ ਇਹਦਾ ਬਾਈ ਦੋ ਲੱਖ ਕਰਿਆ ਗਿਆ ਤੇ ਇੱਕ ਅੱਸੀ ਦੀ ਦੇ ਦਿਆਂਗੇ।
ਇੱਕ ਅੱਸੀ ਦੀ ਇਹ ਦੇ ਦਾਂਗੇ। ਹੈ ਬਹੁਤ ਚੰਗੀਆਂ ਮੱਝਾਂ ਆ ਵੀ ਆਪਣੀਆਂ।
ਨਹੀਂ ਜੀ, ਇਹ
ਧੰਨਵਾਦ ਬਾਈ ਤੇਰਾ, ਬਹੁਤ ਬਹੁਤ ਮਿਹਰਬਾਨੀ। ਬਹੁਤ ਵੱਡੀਆਂ ਮੱਝਾਂ ਮੰਡੀ ਤੇ ਪਹੁੰਚੀਆਂ ਹੋਈਆਂ ਬਾਈ ਜੀ।
ਕਿਹੜੇ ਚੈਨਲ ਤੇ ਬਾਈ?
Bega Sidhu Farm ਆਪਣਾ ਫੇਸਬੁੱਕ ਤੇ ਪੰਜਾਬੀ ਬਾਤ। ਤੇ ਸਾਰੇ ਵੀਰਾਂ ਦਾ ਫੇਰ ਧੰਨਵਾਦ ਕਰਦੇ ਆ ਜਿਹੜੇ ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰਦੇ ਆ। ਬਾਹਰੋਂ ਅਮਰੀਕਾ, ਕੈਨੇਡਾ, ਬਾਹਰਲੇ ਮੁਲਕਾਂ 'ਚ ਵੀ ਆਪਣੇ ਚੈਨਲ ਨੂੰ ਪਿਆਰ ਦਿੰਦੇ ਆ ਭਰਾ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ।
ਉਹ ਵੱਡੀ ਗਿਣਤੀ ਚ ਮਾਲ ਪਹੁੰਚਿਆ ਹੋਇਆ। ਆਪਣੀ ਮੱਝ ਆ ਬਾਈ ਆਹ? ਕੀ ਮੰਗਦੇ ਇਹਦਾ? ਸੱਤ ਲੱਖ ਮੰਗਦਾ ਬਾਈ। ਚੰਗੀਆਂ ਮੱਝਾਂ ਪਹੁੰਚੀਆਂ ਹੋਈਆਂ, ਚੰਗੀਆਂ ਰੌਣਕਾਂ ਲੱਗੀਆਂ ਮੰਡੀ ਤੇ ਮਿੱਤਰੋ। ਹਰ ਮਹੀਨੇ ਵੀਹ ਤਰੀਕ ਦੀ ਲੱਗਦੀ ਹੈ ਮੰਡੀ ਮੌੜ, ਜ਼ਿਲ੍ਹਾ ਬਠਿੰਡਾ।
ਨਹੀਂ ਤਾਂ ਲੱਸੀ ਲੈ ਕੇ ਨਹੀਂ ਆਉਂਦੇ ਘਰ ਕਢਾਈ ਵਾਲਾ। ਮੈਂ ਕਿਹਾ ਯਾਰ ਬੁੱਢਾ ਬੰਦਾ।
ਆਹ ਦਿਖਾ ਦਿੰਦੇ, ਖੁੱਲੇ ਸਿੰਗਾਂ ਵਾਲੀ ਦੇਖ ਲਓ ਇੱਕ। ਬਾਈ ਆਪਣੀ ਝੋਟੀ ਆ, ਕੀ ਰੇਟ ਕਰਿਆ? ਇੱਕ ਸੱਤਰ। ਕਿਹੜੇ ਸੂਏ ਸੂਈ ਆ? ਚੌਥਾ ਸੂਆ ਸੂਈ ਆ। ਇੱਕ ਸੱਤਰ ਰੇਟ ਆ। ਸਾਹਮਣੇ ਬੱਚਾ ਵਾ। ਚੰਗੀਆਂ ਰੌਣਕਾਂ ਲੱਗੀਆਂ ਮਿੱਤਰੋ। ਫੋਲੋ ਜ਼ਰੂਰ ਕਰ ਲਿਓ ਪੇਜ ਨੂੰ ਨਿੱਤ ਨਵੀਆਂ ਵੀਡੀਓ ਦੇਖਣ ਲਈ। ਚੰਗੀ ਮੱਝ ਇੱਕ ਹੋਰ ਦਿਖਾ ਦਿੰਦੇ ਆ ਤੁਹਾਨੂੰ। ਆ ਕਰਦੇ ਨਹੀਂ ਅੰਦਰ। ਹਾਂਜੀ ਬਾਈ ਜੀ, ਕੀ ਹਾਲ ਆ?
ਬਹੁਤ ਵਧੀਆ ਜੀ।
ਕਿਹੜੀ ਝੋਟੀ ਆਪਣੀ?
ਆਈ
ਆਹਾ, ਕਿਹੜੇ ਸੂਏ ਸੂਈ ਆ?
ਤੇ ਮਾਲਕ ਗਿਆ ਵੈਸੇ ਆਇਆ ਤਾਂ ਬਿਲਕੁਲ ਦੂਜੇ ਸੂਏ ਵੀ।
ਦੂਜੇ ਸੂਏ ਸੂਈ ਵੀ ਆ, ਮਾਲਕ ਹੈ ਨਹੀਂ ਇਹਦਾ ਕੋਲੇ। ਤੇ ਵੀਡੀਓ ਦੱਬ ਕੇ ਸ਼ੇਅਰ ਕਰ ਦਿਆ ਕਰੋ। Bega Sidhu Farm ਤੇ ਮੰਡੀਆਂ ਦੀਆਂ, ਮੇਲਿਆਂ ਦੀਆਂ, ਸ਼ਹਿਰਾਂ ਦੀਆਂ, ਪਿੰਡਾਂ ਦੀਆਂ ਵੀਡੀਓ ਪਾਉਂਦੇ ਰਹਿੰਦੇ ਆਪਾਂ। ਇਹ ਆ ਮੰਡੀ ਮਿੱਤਰੋ ਮੌੜ, ਖੜੀ ਆ ਬੋਰੀ। ਰੌਲਾ ਬਾਹਲਾ ਪਈ ਜਾਂਦਾ, ਅੱਗੇ ਜਾ ਕੇ ਲਾਵਾਂਗੇ ਦੁਬਾਰੇ। ਸ਼ੇਅਰ ਕਰ ਦਿਓ ਬਾਈ ਬਣ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।